ਲਓ ਜੀ, ਤੁਸੀਂ ਦੇਖ ਸਕਦੇ ਹੋ ਦਾਸਤਾਨ ਏ ਸ਼ਹਾਦਤ, ਬਹੁਤ ਸੋਹਣਾ ਪ੍ਰੋਜੈਕਟ ਬਣਾਇਆ ਹੋਇਆ ਜੀ। ਇੱਕ ਬਹੁਤ ਵਧੀਆ ਮੈਸੇਜ ਔਰ ਬਹੁਤ ਵਧੀਆ ਸਿੱਖ ਇਤਿਹਾਸ ਦੀ ਜਿਹੜੀ ਨੌਲੇਜ ਮਿਲਦੀ ਹੈ ਬੱਚਿਆਂ ਨੂੰ। ਬਹੁਤ ਸੋਹਣਾ ਵਿਊ ਆ। ਤੇ ਉਧਰ ਦੇਖ ਸਕਦੇ ਹੋ ਜੀ ਗੁਰਦੁਆਰਾ ਚਮਕੌਰ ਸਾਹਿਬ, ਤੇ ਇੱਧਰ ਜਵਾਕ ਇੰਜੋਇਮੈਂਟ ਕਰਦੇ ਹੋਏ, ਐਂਟਰਟੇਨਮੈਂਟ ਕਰਦੇ ਆ ਪੂਰਾ ਫੁੱਲ। ਉਰੇ ਆਓ ਓਏ, ਉਰੇ ਆ ਸਾਰੇ ਜਣੇ, ਉਰੇ ਆਵੋ, ਉੱਥੇ ਖੜੋ ਉੱਥੇ। ਤੁਸੀਂ ਦੇਖ ਸਕਦੇ ਹੋ ਜੀ ਜਿੱਤ ਦੇ ਨਿਸ਼ਾਨ ਸਦਾ ਲਾਏ ਜਾਂਦੇ ਝੰਡੇ ਨਾਲ।
ਹਾਂਜੀ ਜੀ।
ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆਓ ਇੱਧਰ ਸਾਰੇ ਇੱਥੇ ਆਓ, ਉਰੇ ਆਓ, ਉਰੇ ਆਓ, ਸਾਰੇ ਆਓ, ਸਾਰੇ ਆਓ।
ਓਏ ਕੱਚਾ ਰੰਗ ਆ ਲਾ ਕੇ ਲੋਕ।
ਓਏ ਕਿਵੇਂ ਲੱਗਿਆ ਦਾਸਤਾਨ ਏ ਸ਼ਹਾਦਤ ਜੋ ਸਿੱਖ ਇਤਿਹਾਸ ਦੇਖਿਆ, ਕਿਵੇਂ ਲੱਗਿਆ?
ਬਹੁਤ ਵਧੀਆ ਜੀ।
ਸਿੱਖਣ ਨੂੰ ਕੁਛ ਮਿਲਿਆ? ਕੀ ਸਿੱਖਿਆ ਉਹਦੇ ਵਿੱਚ? ਕੀ ਚੰਗਾ ਲੱਗਿਆ ਉਹਦੇ ਵਿੱਚ? ਕੀ ਚੰਗਾ ਲੱਗਿਆ ਜੋ ਦਾਸਤਾਨ ਏ ਸ਼ਹਾਦਤ ਦੇਖਿਆ, ਉਸ ਦੇ ਵਿੱਚ ਕੀ ਚੰਗਾ ਲੱਗਿਆ?
ਸਾਰਾ ਕੁਛ।
ਕੀ ਕੋਈ ਇੱਕ ਵਧੀਆ ਗੱਲ ਲੱਗੀ ਹੋਵੇ, ਕਿਵੇਂ ਲੱਗੀ?
ਜਿਵੇਂ
ਮੋਟੂ, ਤੈਨੂੰ ਕੀ ਚੰਗਾ ਲੱਗਿਆ? ਉਹ ਜਿਹੜੀ ਦਾਸਤਾਨ ਏ ਸ਼ਹਾਦਤ ਦੇਖੀ ਆ, ਉਸ ਦੇ ਵਿੱਚ ਕੀ ਇੱਕ ਚੀਜ਼ ਕੀ ਚੰਗੀ ਲੱਗੀ ਤੁਹਾਨੂੰ, ਜੋ ਵਧੀਆ ਲੱਗੀ ਹੋਵੇ ਸਭ ਤੋਂ ਵਧੀਆ?
ਬਹੁਤ ਵਧੀਆ ਲੱਗਿਆ।
ਕੀ ਲੱਗਿਆ ਵਧੀਆ ਦੱਸੋ?
ਬਹੁਤ ਬਹੁਤ ਵਧੀਆ।
ਤੈਨੂੰ ਕੀ ਲੱਗਿਆ ਵਧੀਆ?
ਬਹੁਤ। ਮੈਨੂੰ ਜਿਹੜੀ ਆ ਉਹ ਤਲਵਾਰ ਜੀ ਲੜਦੇ ਸੀ, ਉਹ ਘੈਂਟ ਲੱਗਿਆ ਮੈਨੂੰ।
ਹਾਂ, ਅੱਛਾ, ਉਹ ਘੈਂਟ ਲੱਗੀਆਂ। ਠੀਕ ਹੈ, ਠੀਕ ਹੈ। ਜਿਹੜੀ ਦਾਸਤਾਨ ਏ ਸ਼ਹਾਦਤ ਦੇਖੀ ਆ, ਉਸ ਦੇ ਵਿੱਚ ਕੀ ਚੰਗਾ ਲੱਗਿਆ, ਕਿ ਵਧੀਆ ਕੀ ਲੱਗਿਆ? ਕੋਈ ਇੱਕ ਸੀਨ ਕਿਹੜਾ ਲੱਗਿਆ ਵਧੀਆ?
ਜੀ ਸਾਰੇ।
ਸਾਰੇ ਵਧੀਆ ਲੱਗਿਆ। ਤੈਨੂੰ ਕਿਹੜਾ ਲੱਗਿਆ ਵਧੀਆ?
ਸਾਰੇ।
ਜਿਹੜੀ ਦਾਸਤਾਨ ਏ ਸ਼ਹਾਦਤ ਦੇਖੀ ਆ, ਉਹਦੇ ਵਿੱਚ ਕੀ ਲੱਗਿਆ ਵਧੀਆ?
ਅੰਕਲ ਜੀ।
ਹਾਂ,
ਕੀ ਕਹੇ ਤੁਸੀਂ?
ਜਿਹੜੀ ਤੁਸੀਂ ਅੰਦਰ ਦਾਸਤਾਨ ਏ ਸ਼ਹਾਦਤ ਦੇਖੀ ਆ, ਵੀਡੀਓ ਦੇਖੀ ਆ, ਉਹਦੇ ਵਿੱਚ ਕੋਈ ਇੱਕ ਚੀਜ਼ ਵਧੀਆ ਕੀ ਲੱਗੀ?
ਹਾਂਜੀ। ਅੰਕਲ ਜੀ, ਮੈਂ ਚਾਰ ਸਾਹਿਬਜ਼ਾਦੇ।
ਹੈ?
ਮੈਂ ਤਾਂ ਕਰਨ ਦੀ ਕੋਸ਼ਿਸ਼ ਕਰਾਂ।
ਉਹ ਮੋਟੂ, ਕਿਹਨੂੰ ਕੀ ਲੱਗਿਆ ਤੇ ਵਧੀਆ? ਲੈ ਦੰਦ ਹੀ ਖੜੀ। ਜਿਹੜੀ ਅੰਦਰ ਦਾਸਤਾਨ ਏ ਸ਼ਹਾਦਤ ਦੇਖੀ ਆ, ਉਹਦੇ ਵਿੱਚ ਕੀ ਲੱਗਿਆ ਇੱਕ ਵਧੀਆ ਚੀਜ਼?
ਬਹੁਤ।
ਕੋਈ ਇੱਕ ਚੀਜ਼ ਪੁੱਛਣੀ ਹੋਵੇ ਤਾਂ ਕੀ ਲੱਗਿਆ ਵਧੀਆ? ਕੋਈ ਇੱਕ ਦੱਸਣੀ ਹੋਵੇ ਤਾਂ।
ਮੈਂ ਇੱਕ ਚੀਜ਼ ਨਹੀਂ, ਬਹੁਤ ਸਾਰੀਆਂ ਚੀਜ਼ਾਂ ਵਧੀਆ ਲੱਗੀਆਂ।
ਨਹੀਂ, ਜੋ ਇੱਕ ਚੀਜ਼ ਪੁੱਛਣੀ ਹੋਵੇ ਮੈਂ ਵੀ ਇੱਕ ਚੀਜ਼ ਕੀ ਲੱਗੀ ਵਧੀਆ?
ਇਹ ਸਾਰੇ ਭੱਜੀ ਜਾਣ।
ਤੂੰ ਦੱਸ।
ਨਿੱਕੇ ਨਿੱਕੇ ਜਵਾਕ ਆ ਕੈਮਰੇ ਸਾਹਮਣੇ।
ਤੇ ਜਾਂਦੇ
ਆਹ ਦੇਖ ਮੋਟਾ। ਦੱਸ ਬੋਲ, ਕੀ ਕਹਿਣਾ ਚਾਹਣਾ?
ਉਹ ਨਹੀਂ।
ਬੋਲੋ ਹੁਣ। ਬੋਲਦੇ ਰਹੇ ਨਹੀਂ ਗੇ, ਕੈਮਰੇ ਸਾਹਮਣੇ ਤੁਹਾਡੀ ਬੋਲਤੀ ਬੰਦ ਹੋ ਜਾਂਦੀ ਹੈ। ਊਂ ਤੁਸੀਂ ਹਲਤਾਂ ਬਹੁਤ ਕਰਦੇ ਹੋ। ਜੋ ਅੰਦਰ ਦੇਖੀਏ, ਲੈ ਆਹ ਦੇਖ ਲੈ।
ਅੱਜ ਸਾਰਾ ਕੁਝ ਵਧੀਆ ਲੱਗਿਆ ਜੀ।
ਕੀ ਲੱਗਿਆ ਸਭ ਤੋਂ ਵਧੀਆ?
ਸਾਰਿਆਂ ਨਾਲੋਂ ਵੱਧ ਤਾਂ ਉਹ ਫਿਲਮ ਵਧੀਆ ਲੱਗੀ ਤੇ ਅੱਜ ਜਿਹੜਾ ਉਹ ਦੇਖਿਆ ਉਹ ਵਧੀਆ ਲੱਗਿਆ।
ਕੀ ਲੱਗਿਆ ਫਿਲਮ ਵਿੱਚ, ਕੀ ਸਿੱਖਿਆ ਵਾ?
ਬਹੁਤ ਕੁਛ।
Okay okay okay. ਤੁਸੀਂ ਦੇਖ ਸਕਦੇ ਹੋ ਪੂਰਾ ਐਨ ਮਾਹੌਲ ਬਣਿਆ ਹੋਇਆ ਜੀ, ਪੂਰਾ ਵਧੀਆ ਬਣਾਇਆ ਹੋਇਆ।